ਦੇ ਨਾਲ ਮੇਰੇ ਸਤਿਕਾਰਯੋਗ ਮੈਂਬਰ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ, ਉਹਨਾਂ ਦੇ ਨਾਲ ਸਰਦਾਰ ਜਗਵੀਰ ਸਿੰਘ ਜੀ ਮੰਗੇਆਣਾ ਜਿਹੜੇ ਉਦਣ ਦੇ ਨਾਲ ਤੁਰੇ ਆ, ਸਰਦਾਰ ਅਜੈਬ ਸਿੰਘ ਜੀ ਅਭਿਆਸੀ, ਮੈਂ ਆ ਰਾਮ ਸਿੰਘ ਜੀ, ਇਹ ਕਹਿੰਦੇ ਜੀ ਰਠੌਰ, ਮੈਂ ਕਿਹਾ ਹੁਣ ਰਠੌਰ ਕੱਟ ਦਈਏ। ਤੇ ਕਈ ਵਾਰੀ ਮੈਨੂੰ ਵੀ ਕਹਿੰਦੇ ਵੀ ਧਾਮੀ ਗੋਤ ਆ ਸਾਡਾ, ਧਾਮੀਆਂ ਪਿੰਡ ਵੀ ਆ, ਪੰਜ ਪਿੰਡ ਆ, ਧਾਮੀਆਂ ਕਲਾਂ, ਧਾਮੀਆਂ ਵਹੀਦੀ, ਧਾਮੀਆਂ ਖੁਰਦ। ਇਹ ਹੁਣ ਰਾਮ ਸਿੰਘ ਮੈਂ ਕਿਹਾ ਸੀ ਬੰਬੇ ਬਣਾ ਦਈਏ ਕਿਉਂਕਿ ਬੰਬੇ ਦੇ ਰਹਿਣ ਵਾਲੇ ਆ। ਇਹਨਾਂ ਦਾ ਵੀ ਧੰਨਵਾਦ ਕਰਦਾ। ਮੇਰੇ ਨਾਲ ਮੇਰੇ ਸਾਥੀ ਪਹੁੰਚੇ ਆ ਸਤਵੀਰ ਸਿੰਘ ਜੀ, ਸਾਡਾ ਧਰਮ ਪ੍ਰਚਾਰ ਦਾ ਸਕੱਤਰ ਸਰਦਾਰ ਬਲਵਿੰਦਰ ਸਿੰਘ ਜੀ ਤੇ ਸਰਦਾਰ ਜਗਦੇਵ ਸਿੰਘ ਸਾਡਾ ਜਿਹੜਾ ਮੁੱਖ ਪ੍ਰਚਾਰਕ ਵੀ ਆ। ਕਿਉਂਕਿ ਜਿਸਲੇ ਕੋਈ ਕਾਰਜ ਸ਼ੁਰੂ ਕਰਨੇ ਹੋਣ, ਕਈ ਵਾਰ ਬੰਦੇ ਨੂੰ ਧੁੜਕਾ ਵੀ ਲੱਗਦੀ ਆ ਕਿ ਅਸਾਮ ਦੀ ਧਰਤੀ ਤੋਂ ਤੁਰਨਾ, ਪਰ ਮੈਂ ਇਹਨਾਂ ਸਾਰਿਆਂ ਦੀ ਟੀਮ ਨੂੰ, ਵਿੱਚੇ ਸਾਡੇ ਮੀਤ ਸਕੱਤਰ ਸਾਹਿਬ ਜਗਦੇਵ ਸਿੰਘ ਅਭਿਆਸੀ ਜੀ, ਇਹਨਾਂ ਸਾਰਿਆਂ ਨੂੰ ਵਧਾਈ ਵੀ ਦਿੰਦਾ ਕਿ ਗੁਰੂ ਸਾਹਿਬ ਜੀ ਨੇ ਉਸ ਪਵਿੱਤਰ ਧਰਤੀ ਜਿੱਥੇ ਕੇਵਲ ਤਾਂ ਕੇਵਲ ਦੋ ਸਿੱਖਾਂ ਦੇ ਘਰ ਆ, ਉੱਥੋਂ ਨਗਰ ਕੀਰਤਨ ਦੀ ਪ੍ਰਭਤਾ ਕੀਤੀ ਸੀ। ਅੱਜ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਨਗਰ ਕੀਰਤਨ ਲੇਟ ਆਉਂਦਾ ਕਿਉਂਕਿ ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਆ। ਇਹ ਉਤਸ਼ਾਹ ਕੇਵਲ ਤਾਂ ਕੇਵਲ ਸਤਿਗੁਰੂ ਜੀ ਨੇ ਆਪ ਹੀ ਭਰਿਆ। ਸੋ ਸਾਰਿਆਂ ਦੇ ਜਿੰਨੇ ਵੀ ਸਾਡੇ ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਨਾਲ ਸਾਰੇ ਚੱਲੇ ਹੋ ਆ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਸੰਗਤ ਦਾ ਤੇ ਚੇਚੇ ਤੌਰ ਤੇ ਇੱਥੋਂ ਦੀ ਕਮੇਟੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸੰਗਤ ਦੇ ਦਰਸ਼ਨ ਵੀ ਤੇ ਸਵੇਰੇ ਹੁਣ ਗੁਰੂ ਸਾਹਿਬ ਜੀ ਨੇ ਆਮਦ ਵੀ ਹੋਣੀ ਆ ਤੇ ਸਵੇਰੇ ਆਪਾਂ ਇੱਥੋਂ ਵਿਦਾਇਗੀ ਵੀ ਦੇਣੀ ਅਗਲੇ ਪੜਾਅ ਲਈ। ਇਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।